ਫਗਵਾੜਾ ਵਿਖੇ ਵਾਪਰੇ ਇੱਕ ਸੜਕ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਦੇ ਜਾਂਚ ਅਧਿਕਾਰੀ ਏਐਸਆਈ ਪਰਮਜੀਤ ਸਿੰਘ ਨੇ ਦੱਸਿਆ ਕਿ ਉਕਤ ਹਾਦਸਾ ਮੋਟਰਸਾਈਕਲ ਦੀ ਚੇਨ ਟੁੱਟਣ ਤੋਂ ਬਾਅਦ ਮੋਟਰਸਾਈਕਲ ਦੀ ਸਪੀਡ ਹੌਲੀ ਹੋਣ ਦੇ ਚੱਲਦਿਆਂ ਪਿੱਛੋਂ ਆ ਰਹੇ ਕਿਸੇ ਅਣਪਛਾਤੇ ਵਾਹਨ ਵੱਲੋਂ ਟੱਕਰ ਮਾਰਨ ਕਾਰਨ ਹੋਇਆ ਹੈ। ਉਨ੍ਹਾਂ ਦੱਸਿਆ ਕਿ ਇਹ ਮੋਟਰਸਾਈਕਲ ਵਿਜੇ ਕੁਮਾਰ ਨਾਮਕ ਕਿਸੇ ਵਿਅਕਤੀ ਦਾ ਹੈ ਤੇ ਮ੍ਰਿਤਕ, ਜਿਸ ਦਾ ਨਾਮ ਬੂਟਾ ਹੈ, ਮੰਗ ਕੇ ਲਿਆਇਆ ਸੀ। ਫਿਲਹਾਲ ਡਾਇਲ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਮ੍ਰਿਤਕ ਵਿਅਕਤੀ ਦੀ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਦੇ ਮੁਰਦਾ ਘਰ ਵਿਖੇ ਰਖਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਪਰਮਜੀਤ ਭਾਈ, ਇੱਕ ਜਿਹੜਾ ਐਕਸੀਡੈਂਟ ਹੋਇਆ ਇਹਦੀ ਥੋੜ੍ਹੀ ਜਾਣਕਾਰੀ ਦਿਓ।
ਮੈਂ ਏਐਸਆਈ ਪਰਮਜੀਤ ਸਿੰਘ, ਤੈਨਾਤੀ ਥਾਣਾ ਸਿਟੀ ਫਗਵਾੜਾ। ਇੱਕ ਕੰਟਰੋਲ ਰੂਮ ਤੋਂ ਫੋਨ ਮਸੂਲ ਹੋਇਆ ਵੀ ਜਲੰਧਰ ਤੋਂ ਲੁਧਿਆਣਾ ਰੋਡ 'ਤੇ ਚਾਹਲ ਨਗਰ ਪੁਲ ਦੇ ਉੱਪਰ ਕੋਈ ਐਕਸੀਡੈਂਟ ਹੋਇਆ। ਅਸੀਂ ਮੌਕੇ 'ਤੇ ਆਏ, ਮੌਕੇ 'ਤੇ ਆ ਕੇ ਦੇਖਿਆ ਤਾਂ ਇੱਕ ਸੌ ਅੱਠ ਨੰਬਰ ਗੱਡੀ ਉਹ ਡੈੱਡ ਬੋਡੀ ਲੈ ਆਈ ਸੀ ਅਤੇ ਉੱਥੇ ਮੋਟਰਸਾਈਕਲ ਖੜ੍ਹਾ ਸੀਗਾ ਅਤੇ ਬਲੱਡ ਪਿਆ ਸੀਗਾ। ਅਸੀਂ ਮੋਟਰਸਾਈਕਲ 'ਤੇ ਦੇਖਿਆ ਵੀ ਮੋਟਰਸਾਈਕਲ ਦੀ ਇੱਕ ਚੈਨ ਟੁੱਟੀ ਹੋਈ ਸੀ ਵਿੱਚੋਂ, ਜਿਸ ਕਰਕੇ ਮੋਟਰਸਾਈਕਲ ਸਲੋਅ ਹੋ ਗਿਆ ਅਤੇ ਕਿਸੇ ਗੱਡੀ ਨੇ ਪਿੱਛੋਂ ਟੱਕਰ ਮਾਰਤੀ। ਅਸੀਂ ਡੈੱਡ ਬੋਡੀ ਦੇਖੀ, ਡੈੱਡ ਬੋਡੀ 'ਤੇ ਉਹ ਮੁੰਡੇ ਦੇ ਸਿਰ 'ਤੇ ਸੱਟ ਲੱਗੀ। ਉਹ ਇਹ ਮੋਟਰਸਾਈਕਲ ਜਿਹੜਾ ਆ, ਮੋਟਰਸਾਈਕਲ ਵਿਜੇ ਕੁਮਾਰ ਦਾ ਆ। ਇਹ ਮੰਗ ਕੇ ਲੈ ਕੇ ਆਇਆ ਵਿਜੇ ਕੁਮਾਰ ਤੋਂ। ਵਿਜੇ ਕੁਮਾਰ ਦੇ ਮੋਟਰਸਾਈਕਲ ਦੇ ਕਾਗਜ਼ਾਂ ਤੋਂ ਪਤਾ ਲੱਗਾ ਵੀ ਵਿਜੇ ਕੁਮਾਰ ਦੇ ਨਾਂ 'ਤੇ ਆਰ ਸੀ ਆ। ਉਹਦਾ ਜਿਹੜਾ ਮੋਟਰਸਾਈਕਲ ਵਾ, ਇਹ ਮੰਗ ਕੇ ਵਿਜੇ ਕੁਮਾਰ ਕੋਲੋਂ ਲੈ ਕੇ, ਇਹਦਾ ਨਾਂ ਪਤਾ ਲੱਗਾ ਵੀ ਬੂਟਾ ਇਹਦਾ ਨਾਂ ਆ। ਪੂਰਾ ਐਡਰੈਸ ਦਾ ਨਹੀਂ ਪਤਾ ਹਜੇ ਕਨਫਰਮ ਹੋਇਆ, ਨਾਂ ਦਾ ਪਤਾ ਲੱਗ ਗਿਆ ਵੀ ਇਹਦਾ ਨਾਂ ਬੂਟਾ ਆ।
ਇਹ ਕਿਹੜੀ ਜਗ੍ਹਾ ਰਹਿਣ ਦਾ ਕੁਛ ਨਹੀਂ ਪਤਾ ਲੱਗਾ?
ਨਹੀਂ, ਹਜੇ ਨਹੀਂ ਪਤਾ ਲੱਗਾ ਉਹਦਾ, ਹਜੇ ਤੱਕ ਦੇਖਦੇ ਹਾਂ।
ਪਰਮ ਜੀ, ਡੈਥ ਜਿਹੜੀ ਹੋ ਗਈ ਮੌਕੇ ਤੇ ਹੋ ਗਈ ਸੀ, ਔਨ the spot ਬੰਦੇ?
ਹਾਂ, ਜਿਸ ਹਿਸਾਬ ਨਾਲ ਦੱਸਣ ਮੁਤਾਬਕ ਵੀ ਵਿੱਚ ਵੱਜਦੇ ਸਾਰੇ ਇਹਦੀ ਡੈਥ ਹੋ ਗਈ ਸੀ।
ਜਿੰਨਾ ਕੋਈ ਐਕਸੀਡੈਂਟ ਹੋਇਆ ਉਹਦਾ ਕੋਈ ਲਾਪਤਾ?
ਨਹੀਂ, ਹਜੇ ਤੱਕ ਕਿਸੇ ਵਹੀਕਲ ਦਾ ਨਹੀਂ ਪਤਾ ਲੱਗਾ ਵੀ ਕੌਣ ਹੈਗਾ, ਕਿੱਦਾਂ ਵੱਜੀ ਆ। ਇੰਨਾ ਆ ਵੀ ਮੋਟਰਸਾਈਕਲ ਦਾ ਚਲਾ ਕੇ ਦੇਖਿਆ ਵੀ ਉਹਦੀ ਚੈਨ ਟੁੱਟੀ ਹੋਈ ਸੀਗੀ। ਜਿੱਦਾਂ ਚੜ੍ਹਾਈ ਦੇ ਉੱਤੇ ਆਇਆ, ਤੇਜ਼ ਆਇਆ, ਯਕਦਮ ਸਲੋਅ ਹੋ ਗਿਆ ਚੈਨ ਟੁੱਟਣ ਨਾਲ, ਪਿੱਛੇ ਜਿਹੜਾ ਕੋਈ ਵਹੀਕਲ ਆਉਂਦਾ ਸੀ ਉਹ ਉੱਤੇ ਚੜ੍ਹ ਗਿਆ।
ਤੇ ਕੀ ਕਾਰਵਾਈ ਕੀਤੀ ਜਾਈਏ?
ਕਾਰਵਾਈ ਹੁਣ ਕੈਮਰੇ ਚੈੱਕ ਕਰਕੇ ਦੇਖਦੇ ਕਿਹੜਾ ਵਹੀਕਲ ਸੀਗਾ, ਪੁੱਛ ਗਿੱਛ ਕਰਾਂਗੇ ਵੀ ਕੀ ਗੱਲਬਾਤ ਵਾ, ਤਫਤੀਸ਼ ਹੋਊਗੀ ਪੂਰੀ ਇਹਦੀ।
ਫਗਵਾੜਾ ਵਿਖੇ ਵਾਪਰੇ ਇੱਕ ਸੜਕ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਦੇ ਜਾਂਚ ਅਧਿਕਾਰੀ ਏਐਸਆਈ ਪਰਮਜੀਤ ਸਿੰਘ ਨੇ ਦੱਸਿਆ ਕਿ ਉਕਤ ਹਾਦਸਾ ਮੋਟਰਸਾਈਕਲ ਦੀ ਚੇਨ ਟੁੱਟਣ ਤੋਂ ਬਾਅਦ ਮੋਟਰਸਾਈਕਲ ਦੀ ਸਪੀਡ ਹੌਲੀ ਹੋਣ ਦੇ ਚੱਲਦਿਆਂ ਪਿੱਛੋਂ ਆ ਰਹੇ ਕਿਸੇ ਅਣਪਛਾਤੇ ਵਾਹਨ ਵੱਲੋਂ ਟੱਕਰ ਮਾਰਨ ਕਾਰਨ ਹੋਇਆ ਹੈ। ਉਨ੍ਹਾਂ ਦੱਸਿਆ ਕਿ ਇਹ ਮੋਟਰਸਾਈਕਲ ਵਿਜੇ ਕੁਮਾਰ ਨਾਮਕ ਕਿਸੇ ਵਿਅਕਤੀ ਦਾ ਹੈ ਤੇ ਮ੍ਰਿਤਕ, ਜਿਸ ਦਾ ਨਾਮ ਬੂਟਾ ਹੈ, ਮੰਗ ਕੇ ਲਿਆਇਆ ਸੀ। ਫਿਲਹਾਲ ਡਾਇਲ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਮ੍ਰਿਤਕ ਵਿਅਕਤੀ ਦੀ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਦੇ ਮੁਰਦਾ ਘਰ ਵਿਖੇ ਰਖਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।